ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਪਰ ਗੱਲ ਇਹ ਵੀ ਸਾਨੂੰ ਇਸ ਗੱਲ ਦਾ ਦੁੱਖ ਤਾਂ ਹੈ ਵੀ ਜਿਹੜੀ ਅਕਾਲੀ ਸਿਆਸਤ ਹੈ ਹਾਸ਼ੀਏ ਤੇ ਚਲੇਗੀ, ਕਿਉਂਕਿ ਪੰਜਾਬ ਵਾਸਤੇ ਅਕਾਲੀ ਦਲ ਦਾ ਜਿਉਂਦਾ ਰਹਿਣਾ, ਅਕਾਲੀ ਦਲ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਠੀਕ ਹੈ, ਸਾਡਾ ਉਹਨਾਂ ਨਾਲ ਤਾਲਮੇਲ ਜ਼ਰੂਰ ਹੈ, ਅਸੀਂ ਸਾਡਾ ਕਿਉਂਕਿ ਅਸੀਂ ਇਕੱਠੇ ਹਾਂ, ਤਾਲਮੇਲ ਰੱਖਣਾ ਵੀ ਬਣਦਾ।
ਮੁੱਖ ਮੰਤਰੀ ਦੀਆਂ ਰੈਲੀਆਂ 'ਚ ਅਕਸਰ ਹੀ ਇਹ ਸ਼ਬਦ ਵਰਤਦੇ ਸੀਗੇ ਵੀ ਢੀਂਡਸੇ ਮਾਂਜ ਤੇ, ਕੀ ਉਦੋਂ ਗੁੱਸਾ ਨਹੀਂ ਸੀ ਆਉਂਦਾ?
ਪਰਮਾਤਮਾ ਨਾ ਕਿਸੇ ਨੂੰ ਮਾਂਜੇ, ਕੋਈ ਕਿਸੇ ਨੂੰ ਮਾਂਜ ਨਹੀਂ ਸਕਦਾ। ਕੋਈ ਭਗਵੰਤ ਮਾਨ ਦੀ ਵੀ ਤੂਤੀ ਹਮੇਸ਼ਾ ਹੀ ਨਹੀਂ ਵੱਜੀ ਜਾਣੀ। ਭਗਵੰਤ ਸਿੰਘ ਮਾਨ ਕੋਈ ਚੀਜ਼ ਨਹੀਂ ਹੈ ਜਿਹੜਾ ਕੋਈ ਕੁਝ ਕਰ ਸਕੇ।
Punjabi point TV ਤੇ ਤੁਹਾਡਾ ਸਵਾਗਤ ਹੈ। ਅੱਜ ਮੇਰੇ ਨਾਲ ਪਰਮਿੰਦਰ ਸਿੰਘ ਢੀਂਡਸਾ ਸਾਬਕਾ ਖਜ਼ਾਨਾ ਮੰਤਰੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਪੰਜਾਬ ਦੀ ਮੌਜੂਦਾ ਸਿਆਸਤ ਅਤੇ ਅਕਾਲੀ ਸਿਆਸਤ ਦੇ ਬਾਰੇ, ਖਾਸ ਕਰਕੇ ਕਿ ਆਉਂਦੇ ਦਿਨਾਂ ਦੇ ਵਿੱਚ ਅਕਾਲੀ ਸਿਆਸਤ ਕਿਸ ਤਰ੍ਹਾਂ ਦੀ ਰਹੇਗੀ। ਢੀਂਡਸਾ ਸਾਹਿਬ, punjabi point TV ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਬਾਜਵਾ ਸਾਹਿਬ।
ਢੀਂਡਸਾ ਸਾਹਿਬ, ਗੱਲ ਸ਼ੁਰੂ ਕਰਦੇ ਆਪਾਂ ਮੌਜੂਦਾ ਸਿਆਸਤ ਦੀ, ਮੌਜੂਦਾ ਪ੍ਰਸਥਿਤੀਆਂ ਦੀ ਪੰਜਾਬ ਦੀਆਂ ਦੀ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਵਾਚਦੇ ਹੋ, ਕਿਵੇਂ ਦੇਖਦੇ ਹੋ ਕਿ ਜਿਸ ਹਿਸਾਬ ਨਾਲ ਸਰਕਾਰ ਬਣੀ ਨੂੰ ਵੀ 2-2.5 ਸਾਲ ਦਾ ਸਮਾਂ ਹੋ ਚੱਲਿਆ, ਲਗਭਗ 2 ਸਾਲ ਦਾ ਸਮਾਂ ਹੋ ਗਿਆ, ਕੀ ਸਥਿਤੀਆਂ ਬਦਲੀਆਂ ਨੇ ਜਿਹੜੀਆਂ ਸਥਿਤੀਆਂ ਦੀ ਗੱਲ ਬਦਲਣ ਦੀ ਕੀਤੀ ਗਈ ਸੀ?
ਦੇਖੋ, ਸਥਿਤੀਆਂ ਸਮਾਂ ਹੋਰ ਮਾੜੀਆਂ ਹੋ ਗਈਆਂ ਪੰਜਾਬ ਦੀਆਂ। ਅੱਜ ਪੰਜਾਬ ਦੇ ਵਿੱਚ ਦੋ ਚੀਜ਼ਾਂ ਬਹੁਤ ਗੰਭੀਰਤਾ ਨਾਲ ਲੈਣ ਦੀ ਲੋੜ ਹੈ। ਇੱਕ ਹੈ ਵੀ ਪੰਜਾਬ ਦੇ ਵਿੱਚ ਵੱਧ ਰਿਹਾ ਨਸ਼ਾ ਤੇ ਦੂਸਰਾ ਵੱਧ ਰਿਹਾ ਕ੍ਰਾਈਮ। ਜਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਗੈਂਗਸਟਰ ਜਿਹੜੇ ਨੇ ਲੋਕਾਂ ਨੂੰ ਫੋਨ ਕਰਦੇ ਨੇ, ਫਿਰੌਤੀਆਂ ਮੰਗਦੇ ਹੈ ਤੇ ਕ੍ਰਾਈਮ ਵੀ ਵੱਧ ਰਿਹਾ ਹੈ। ਸੋ ਇਹ ਚੀਜ਼ਾਂ ਲਈ ਸਰਕਾਰ ਨੂੰ ਸੋਚਣ ਦੀ ਲੋੜ ਹੈ ਤੇ ਸਰਕਾਰ ਤੋਂ ਲੋਕਾਂ 'ਚ ਨਿਰਾਸ਼ਤਾ ਬਹੁਤ ਜ਼ਿਆਦਾ ਵੱਧ ਗਈ, ਕਿਉਂਕਿ ਉਮੀਦ ਬਹੁਤ ਵੱਡੀ ਸੀ, ਲੋਕਾਂ ਨੇ ਬੜੀ ਉਮੀਦ ਨਾਲ ਵੋਟਾਂ ਪਾਈਆਂ ਸੀ, ਇੱਕ ਇਤਿਹਾਸਕ ਜਿੱਤ ਦਿੱਤੀ ਸੀ। ਉਦੋਂ ਬਾਅਦ ਕਾਰਗੁਜ਼ਾਰੀ ਨਿਲ ਹੋਣ ਕਰਕੇ, ਕਿਉਂਕਿ ਥੋੜ੍ਹਾ ਚਿਰ ਤੱਕ ਗੱਲਾਂ ਚੱਲਦੀਆਂ ਨੇ, ਜਿਵੇਂ ਭਗਵੰਤ ਸਿੰਘ ਮਾਨ ਹੋਰੀ ਹੁਣ ਤੱਕ ਇੱਧਰ ਉੱਧਰ ਦੀਆਂ ਗੱਲਾਂ ਕਰਕੇ, ਵੱਡੀਆਂ ਵੱਡੀਆਂ ਦੂਜਿਆਂ ਦੀ ਨੁਕਤਾਚੀਨੀ ਕਰਕੇ ਆਪਦੀ ਸਿਆਸਤ ਹੁਣ ਤੱਕ ਚਲਾਉਂਦੇ ਰਹੇ ਆ, ਪਰ ਹੁਣ ਲੋਕ ਭਾਲਦੇ ਰਿਜ਼ਲਟ। ਰਿਜ਼ਲਟ ਦਿਖ ਨਹੀਂ ਰਿਹਾ। ਰਿਜ਼ਲਟ ਸਮਾਂ ਲੋਕ ਇਹ ਮਹਿਸੂਸ ਕਰ, ਹੁਣ ਠੱਗਿਆ ਮਹਿਸੂਸ ਕਰ ਰਹੇ ਨੇ ਵੀ ਜਿਹੜੀਆਂ ਗੱਲਾਂ ਇਹ ਕਰ ਰਹੇ ਸੀ ਉਹੀ ਚੀਜ਼ਾਂ ਦੇ ਬਿਲਕੁਲ ਉਲਟ ਇਹ ਕਰ ਰਹੇ ਨੇ। ਜਿਹੜੀ ਚੀਜ਼ਾਂ ਦੀ ਨੁਕਤਾਚੀਨੀ ਕਰਦੇ ਉਹੀ ਚੀਜ਼ਾਂ ਆਪ ਕਰ ਰਹੇ ਨੇ। ਸਿਕਿਉਰਿਟੀ ਦੀ ਗੱਲ ਕਰਦੇ ਸੀ ਤੇ ਆਪਦੀ ਪਰਿਵਾਰਵਾਦ ਦੀ ਗੱਲ ਕਰਦੇ ਸੀ। ਹੁਣ ਦੇਖੋ ਹੈਰਾਨੀ ਹੁੰਦੀ ਹੈ, ਤੁਸੀਂ ਕੋਈ ਅਹੁਦਾ ਨਹੀਂ, ਕੋਈ ਕੁਛ ਨਹੀਂ, ਮੁੱਖ ਮੰਤਰੀ ਦੇ ਖੁਦ ਘਰ ਵਾਲੀ ਕਿੰਨੀ ਸਿਕਿਉਰਿਟੀ ਲਈ ਫਿਰਦੇ, ਲੋਕਾਂ ਦੇ ਸੀ ਸਿਕਿਉਰਿਟੀ ਦੀ ਲੋੜ ਨਹੀਂ ਤੁਹਾਨੂੰ। ਫਿਰ ਮਤਲਬ ਜਿਹੜੀ ਚੀਜ਼ਾਂ ਕਹੀਆਂ ਉਹ ਸਾਰੀਆਂ ਉਹਦੇ ਉਲਟ ਅੱਜ ਪੰਜਾਬ ਦੇ ਪੈਸੇ ਦੀ ਬਰਬਾਦੀ ਹੋ ਰਹੀ ਹੈ। ਕਰਜ਼ਾ ਰਿਕਾਰਡ ਤੋੜ ਲੈ ਲਿਆ ਇਹਨਾਂ ਨੇ, 70,000 ਕਰੋੜ ਦੇ ਕਰੀਬ ਪਹੁੰਚਣ ਵਾਲਾ ਹੈ ਆ ਪਿਛਲਾ, ਹੁਣ ਹਜੇ 2 ਸਾਲ ਦਾ ਸਮਾਂ ਪੂਰਾ ਨਹੀਂ ਹੋਇਆ। ਸੋ ਕਿੱਥੇ ਜਾਣਗੀਆਂ ਗੱਲਾਂ? ਸੋ ਇਸ ਕਰਕੇ ਲੋਕਾਂ ਦੇ ਵਿੱਚ ਹੁਣ ਇੱਕ ਬਹੁਤ ਹੀ ਨਿਰਾਸ਼ਤਾ ਦਾ ਆਲਮ ਹੈ, ਲੋਕਾਂ ਨੂੰ ਕੁਝ ਦਿਖ ਵੀ ਨਹੀਂ ਰਿਹਾ ਹਜੇ। ਜੇ ਮੈਂ ਕਹਾਂ ਨਾ ਵੀ ਲੋਕ ਇੱਕ ਪਾਸੇ ਤੁਰ ਪਏ, ਲੋਕਾਂ ਨੂੰ ਹਜੇ ਕੁਝ ਜਿਹੜਾ ਹੈ ਨਜ਼ਰ ਨਹੀਂ ਆ ਰਿਹਾ ਵੀ ਲੋਕ ਕਿੱਧਰ ਜਾਣ।
ਕੱਲ੍ਹ ਵੀ ਰੈਲੀ ਸੀਗੀ, ਕੱਲ੍ਹ ਜਾਂ ਪਰਸੋਂ ਮੌੜ ਮੰਡੀ, ਮੁੱਖ ਮੰਤਰੀ ਨੇ ਉੱਥੇ ਕਿਹਾ ਕਿ ਵੀ ਸਾਡਾ ਤਾਂ ਵਿਕਾਸ ਬੋਲਦਾ ਆ, ਸਾਡੇ ਵਿਕਾਸ ਦੇ ਕੰਮ ਬੋਲਦੇ ਆ, ਕਿਉਂਕਿ ਉਹਨਾਂ ਦੀ ਜਿਹੜੀ ਲਗਾਤਾਰ ਉਹਨਾਂ ਦੇ ਪਰਿਵਾਰਕ ਮਸਲਿਆਂ ਦੇ ਉੱਤੇ ਜਦੋਂ ਗੱਲਬਾਤ ਹੋਈ ਤਾਂ ਉਹਦਾ ਰਿਪਲਾਈ ਦੇ ਰਹੇ ਸੀਗੇ ਮੁੱਖ ਮੰਤਰੀ ਕਿ ਸਾਡਾ ਤਾਂ ਕੰਮ ਬੋਲਦਾ ਹੈ। ਹੁਣ ਇਹਨਾਂ ਦੀ ਹਾਰ ਜਿਹੜੀ, ਖਾਸ ਕਰਕੇ ਉਹਨਾਂ ਨੇ ਉੱਥੇ ਬੀਬਾ ਹਰਸਿਮਰਤ ਬਾਦਲ ਨੂੰ ਵੀ ਟਾਰਗੇਟ ਕੀਤਾ, ਵੀ ਜਿਹੜਾ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀਗਾ ਵੀ ਸਾਡੇ ਸਿਰਫ ਵਿਕਾਸ ਦੇ ਕੰਮ ਨੇ, ਪਰ ਤੁਸੀਂ ਕਹਿ ਰਹੇ ਹੋ ਕਿ ਨਸ਼ਾ ਵੀ ਵੱਧ ਗਿਆ, ਪਰ ਮੁੱਖ ਮੰਤਰੀ ਜਾਂ ਸਰਕਾਰ ਆਪਣੇ, ਚਾਹੇ ਮੁੱਖ ਮੰਤਰੀ ਤੀਰਥ ਯਾਤਰਾ ਹੋਵੇ, ਚਾਹੇ ਦੂਜੇ ਆਪਾਂ ਕਹਿ ਲਈਏ ਕਿ ਜਿਹੜਾ 1000 ਰੁਪਏ ਦੀ ਗੱਲ ਸੀਗੀ, ਹੋਰ ਸਾਰੀਆਂ ਗੱਲਾਂ ਨੇਗੀਆਂ, ਉਹ ਉਹਨਾਂ ਨੂੰ ਐਪਰੀਸ਼ੀਏਟ ਕਰ ਰਹੀ ਹੈ ਸਰਕਾਰ।
ਦੇਖੋ, ਸਰਕਾਰ ਨੇ ਆਪਦੀ ਗੱਲ ਕਰਨੀ ਹੈ, ਪਰ ਗੱਲ ਤਾਂ ਜੋ ਜ਼ਮੀਨੀ ਪੱਧਰ ਤੇ ਹੈ। ਪਹਿਲੀ ਗੱਲ ਤਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵੱਲੋਂ ਕੀਤੇ ਹੋਏ ਕੰਮ ਨੇ, ਜਿਹੜੇ ਚੱਲ ਰਹੇ ਸੀ, ਜਿਹੜੇ ਮੁਕੰਮਲ ਹੋ ਗਏ, ਉਹਨਾਂ ਦੇ ਜਿਹੜਾ ਉਦਘਾਟਨ ਕਰਕੇ ਤੁਸੀਂ ਉਹਨੂੰ ਆਪਦੇ ਕੰਮਾਂ ਨਾਲ ਜੋੜਨਾ, ਇਹ ਕੁਛ ਤਾਂ ਇਹ ਕਰ ਰਹੇ ਨੇ। ਜੇ ਵਿਕਾਸ ਹੁੰਦਾ ਤਾਂ ਅੱਜ ਪੰਜਾਬ ਦੇ ਵਿੱਚ ਤੁਸੀਂ ਕਿਸੇ ਸੜਕ ਤੇ ਚਲੇ ਜਾਓ, ਪੇਂਡੂ ਲਿੰਕ ਸੜਕਾਂ ਸਾਰੀਆਂ ਟੁੱਟੀਆਂ ਪਈਆਂ ਨੇ। ਪੰਜਾਬ ਦੇ ਵਿੱਚ ਜਿਹੜਾ ਹੈ ਹਸਪਤਾਲਾਂ ਦਾ ਤੁਸੀਂ ਦੇਖੋ ਬੁਰਾ ਹਾਲ ਹੈ। ਉਹਦੇ ਵਿੱਚ ਇਹਨਾਂ ਨੇ ਤਾਂ ਐਜੂਕੇਸ਼ਨ ਤੇ ਹਸਪਤਾਲਾਂ ਦੀ ਜ਼ੋਰ ਦਿੱਤਾ ਸੀ ਨਾ, ਉਹਨਾਂ ਦਾ ਦੇਖੋ ਕੀ ਹਾਲ ਹੈ।
ਜੀ।
ਯੂਨੀਵਰਸਿਟੀ ਦੇ ਅਧਿਆਪਕਾਂ ਨੂੰ ਇੱਕ ਮਹੀਨੇ ਦੀ ਤਨਖਾਹ ਨਹੀਂ ਮਿਲੀ। ਯੂਨੀਵਰਸਿਟੀ ਜਿੱਥੋਂ ਅਸੀਂ ਭਵਿੱਖ ਪੈਦਾ ਕਰਨਾ ਹੈ, ਉੱਥੇ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ। ਤੇ ਕੀ ਕਰਨਗੇ, ਕੀ ਗੱਲਾਂ ਕਰਦੇ ਨੇ ਇਹ ਵੀ ਅਸੀਂ ਦੋਨੇ ਜਿਹੜੀਆਂ ਮੁੱਖ ਮੁੱਦੇ ਸੀ ਉਹ ਦੋਨਾਂ ਦੇ ਉੱਤੇ ਟੋਟਲ ਫੇਲ ਹੋ ਗਏ। ਇਹ ਡਿਸਪੈਂਸਰੀਆਂ ਖੋਲ੍ਹਤੀਆਂ, ਜਦ ਤੁਹਾਡੇ ਵੱਡੇ ਹਸਪਤਾਲ ਨੇ ਜਿੱਥੇ ਲੋਕਾਂ ਦਾ ਵਧੀਆ ਇਲਾਜ ਹੋਣਾ ਹੈਗਾ, ਉਹਨਾਂ ਦਾ ਹੀ ਬੁਰਾ ਹਾਲ ਹੈ। ਉੱਥੇ ਤੁਹਾਡੇ ਕੋਲ ਕੋਈ ਡਾਕਟਰ ਨਹੀਂ ਹੈਗੇ, ਸਪੈਸ਼ਲਿਸਟ ਨਹੀਂ ਹੈਗੇ ਉੱਥੇ, ਤੁਹਾਡੇ ਕੋਲ ਉੱਥੇ ਪ੍ਰੋਪਰ ਮਸ਼ੀਨਰੀ ਨਹੀਂ ਹੈਗੀ, ਤਾਂ ਕਿਵੇਂ ਤੁਸੀਂ ਚਲਾਉਂਗੇ? ਤੁਸੀਂ ਚਲੇ ਜਾਓ ਲਹਿਰੇ ਹਸਪਤਾਲ ਚਲੇ ਜਾਓ, ਮੂਨਕ ਹਸਪਤਾਲ ਚਲੇ ਜਾਓ, ਹੁਣ ਜਾਓ ਚਲੇ ਜਾਓ, ਦਿੜਬੇ ਚਲੇ ਜਾਓ, ਉੱਥੇ ਨਾ ਡਾਕਟਰ ਨੇ, ਨਾ ਉੱਥੇ ਕੋਈ ਇਲਾਜ ਹੈ, ਬੁਰਾ ਹਾਲ ਹੈ, ਲੋਕ ਵਿਚਾਰੇ ਧੱਕੇ ਖਾ ਕੇ ਉੱਥੇ ਮੁੜ ਜਾਂਦੇ ਨੇ। ਤੇ ਇਹ ਚੀਜ਼ਾਂ ਦੀ ਜਿਹੜੀ ਇਹ ਗੱਲ ਕਰਦੇ, ਕੋਈ ਲਿਪਾ ਪੋਤੀ ਕਰਕੇ ਕੋਈ ਡਿਸਪੈਂਸਰੀਆਂ ਖੋਲ੍ਹਣ ਨਾਲ, ਡਿਸਪੈਂਸਰੀ ਕੀ ਹੁੰਦੀ ਹੈ ਵੀ ਜੇ ਕੋਈ ਕਿਸੇ ਨੂੰ ਖੰਘ ਹੋ ਗਈ, ਗਲਾ ਖਰਾਬ ਹੈ, ਕਿਸੇ ਨੂੰ ਬੁਖਾਰ ਹੈ, ਉਹਨਾਂ ਵਾਸਤੇ ਡਿਸਪੈਂਸਰੀ ਹੁੰਦੀ ਹੈ। ਇਲਾਜ ਤਾਂ ਜਿਹੜੇ ਹਸਪਤਾਲਾਂ 'ਚ ਹੋਣੇ ਨੇ, ਹਸਪਤਾਲਾਂ ਦਾ ਬੁਰਾ ਹਾਲ ਹੋਇਆ ਪਿਆ ਹੈਗਾ।
ਤੁਸੀਂ ਢੀਂਡਸਾ ਸਾਹਿਬ ਖਜ਼ਾਨਾ ਮੰਤਰੀ ਰਹੇ ਹੋ, ਮੌਜੂਦਾ ਦੌਰ ਦੇ ਅੰਦਰ ਸਰਕਾਰ ਬਹੁਤ ਅੰਨ੍ਹਾ ਪੈਸਾ ਵੱਖ-ਵੱਖ ਸਕੀਮਾਂ 'ਤੇ ਖਰਚ ਰਹੀ ਹੈ, ਚਾਹੇ ਉਹ ਮੈਂ ਪਹਿਲਾਂ ਤੀਰਥ ਯਾਤਰਾ ਦੀ ਗੱਲ ਕਰਕੇ ਹਟਿਆ ਜਾਂ ਫ੍ਰੀ ਸਬਸਿਡੀਜ਼ ਦੇ ਰੂਪ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਖਜ਼ਾਨੇ 'ਚੋਂ ਆਊਟ ਹੋ ਰਿਹਾ ਹੈ ਅਤੇ ਆਮਦਨ ਉਸ ਹਿਸਾਬ ਦੀ ਨਹੀਂ ਹੈਗੀ। ਕੱਲ੍ਹ DA ਦੇ ਵਿੱਚ ਵੀ 4% ਦਾ ਵਾਧਾ ਹੋਇਆ। ਇਹ ਕਿ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਖਜ਼ਾਨੇ ਦੇ ਉੱਤੇ ਬੋਝ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਜਿਹੜਾ ਇਹ ਕਿਸ ਤਰ੍ਹਾਂ ਨਾਲ ਰਿਫਲੈਕਟ ਕਰੂਗਾ?
ਦੇਖੋ, ਮੈਂ ਇੱਕ ਗੱਲ ਦਾ ਸ਼ੁਰੂ ਤੋਂ ਤੁਸੀਂ ਮੇਰੀਆਂ ਪਿਛਲੀ ਇੰਟਰਵਿਊ ਕਹੋ ਵੀ ਜਿਹੜੀ ਸਬਸਿਡੀਆਂ ਦੇਣੀਆਂ ਜਾਂ ਲੋਕਾਂ ਨੂੰ ਸਹੂਲਤਾਂ ਦੇਣੀਆਂ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਪਰ ਸਹੂਲਤਾਂ ਦੇਣੀਆਂ ਲੋੜਵੰਦਾਂ ਨੂੰ। ਤੁਸੀਂ ਜੇ ਵਾਢੇ ਵਾਲਾ ਸਾਰਿਆਂ ਨੂੰ ਸਹੂਲਤਾਂ ਦਿਓਗੇ ਤਾਂ ਕੋਈ ਸਰਕਾਰ ਉਹ 'ਤੇ ਪੂਰੀ ਨਹੀਂ ਪੱਟ ਸਕਦੀ।
ਗਰੀਬ ਨੂੰ ਤੁਸੀਂ ਦਿਓ, ਲੋੜਵੰਦ ਨੂੰ ਦਿਓ, ਜਿਹਦੇ ਕੋਲ ਸਾਧਨ ਨਹੀਂ ਹੈ ਉਹਨੂੰ ਤੁਸੀਂ ਦਿਓ, ਐਜੂਕੇਸ਼ਨ ਉਹਨਾਂ ਨੂੰ ਚੰਗੀ ਦਿਓ। ਤੁਸੀਂ ਗਰੀਬ ਬੱਚਿਆਂ ਨੂੰ, ਤੁਸੀਂ ਉਹਨਾਂ ਨੂੰ ਆਪਦੇ ਪੈਰਾਂ 'ਤੇ ਖੜ੍ਹਨ ਲਈ ਸਿਹਤ ਸੁਵਿਧਾਵਾਂ ਐਸੀਆਂ ਦਿਓ ਤਾਂ ਕਿ ਕਿਸੇ ਗਰੀਬ ਨੂੰ ਜਿਹੜਾ ਹੈ ਬਿਮਾਰੀ ਦੀ ਕਮੀ ਕਰਕੇ, ਜਿਹੜਾ ਹੈ ਇਲਾਜ ਦੀ ਕਮੀ ਕਰਕੇ ਉਹਦਾ ਜਿਹੜੀ ਹੈ ਕੋਈ ਦੁਖਾਂਤ ਨਾ ਉਹਦੇ ਨਾਲ ਘਟੇ। ਇਹ ਚੀਜ਼ਾਂ ਦੇਣ ਦੀ ਲੋੜ ਹੈ। ਪਰ ਜੇ ਤੁਸੀਂ ਵਾਢੇ ਵਾਲਾ, ਜਿਵੇਂ ਹੁਣ ਇਹਨੇ ਬਿਜਲੀ ਹੈ, ਹੁਣ ਜਿਹੜੇ ਬੰਦੇ ਇੱਕ ਪਾਸੇ ਤਾਂ ਉਹ ਟੈਕਸ ਭਰਦੇ ਨੇ, ਸਰਕਾਰ ਉਹਨਾਂ ਨੂੰ ਟੈਕਸ ਲੈਂਦੀ ਹੈ, ਆਮਦਨ ਵੱਧ ਹੈ, ਉਹ ਵੀ ਫ੍ਰੀ ਬਿਜਲੀ ਲੈ ਰਹੇ ਨੇ। ਇਹ ਕਿੱਥੇ ਜਾ ਕੇ ਗੱਲ ਖੜ੍ਹੀ ਹੈ? ਫਿਰ ਤੁਸੀਂ ਜੇ 1000 ਰੁਪਇਆ ਵੀ ਦੇਣਾ ਹੈ, ਤੁਸੀਂ ਗਰੀਬ, ਤੁਸੀਂ ਇੱਕ ਜਿਹੜਾ ਹੈ ਪੈਡੈਸਟਲ ਬਣਾਓ ਵੀ ਅਸੀਂ 40% ਲੋਕ ਜਿਹੜੇ ਗਰੀਬ ਨੇ ਬਹੁਤ ਹੀ, ਉਹਨਾਂ ਨੂੰ ਅਸੀਂ ਦੇਣਾ, ਉਹਨਾਂ ਵਾਸਤੇ ਥੋੜ੍ਹੀ ਜ਼ਿੰਮੇਵਾਰੀ ਵੀ ਹੈ ਸਰਕਾਰ ਦੀ। ਪਰ ਜੇ ਤੁਸੀਂ ਵਾਢੇ ਲਾ ਦਿਓਗੇ ਤਾਂ ਉਹ ਫਿਰ ਮਿਸਯੂਜ਼ ਹੁੰਦੀ ਹੈ ਉਹ ਫੈਸਿਲਿਟੀ ਤੋਂ ਉਹਨੂੰ, ਤੇ ਉਹਨਾਂ ਨੂੰ ਜਿਨ੍ਹਾਂ ਨੂੰ ਤੁਸੀਂ ਦੇ ਰਹੇ ਹੋ, ਜਦ ਉਹਨਾਂ ਨੂੰ ਉਸ ਗੱਲ ਦਾ ਅਹਿਸਾਸ ਵੀ ਨਹੀਂ ਹੈ, ਕਿਉਂਕਿ ਉਹਨਾਂ ਕੋਲ ਸਾਧਨ ਹੈਗੇ ਨੇ। ਜਿਹੜਾ ਹੁਣ ਬਿਜ਼ਨਸਮੈਨ ਹੈ ਚੰਗਾ, ਉਹ ਕੀ ਭਾਲਦਾ? ਉਹ ਸਿਕਿਉਰਿਟੀ ਭਾਲਦਾ। ਉਹ ਚਾਹੁੰਦਾ ਵੀ ਸਾਨੂੰ ਕੋਈ ਆ ਕੇ ਸਾਡੇ ਕਾਰੋਬਾਰ ਦੇ ਵਿੱਚ ਸਾਨੂੰ ਤੰਗ ਨਾ ਕਰੇ, ਕੱਲ੍ਹ ਨੂੰ ਕੋਈ ਸਾਡੇ ਘਰ ਦੇ ਬਾਹਰ ਜਾਂ ਸਾਡੇ ਜਿਹੜਾ ਹੈ ਗੇਟ ਦੇ ਬਾਹਰ ਕੋਈ ਧਰਨਾ ਨਾ ਦੇਵੇ, ਸਾਡਾ ਕੰਮ ਨਾ ਰੋਕੇ। ਉਹਦਾ ਤਾਂ ਤੁਸੀਂ ਉਹਨਾਂ ਨੂੰ, ਉਹ ਤਾਂ ਜਿਹੜੀ ਚੀਜ਼ ਉਹ ਮੰਗਦੇ ਉਹ ਤਾਂ ਤੁਸੀਂ ਦੇ ਨਹੀਂ ਰਹੇ। ਤੁਸੀਂ ਉਹਨੂੰ ਕਹਿੰਦੇ ਫ੍ਰੀ ਬਿਜਲੀ, ਉਹਨੂੰ ਫ੍ਰੀ ਬਿਜਲੀ ਦੀ ਲੋੜ ਹੀ ਨਹੀਂ। ਇਸੇ ਤਰ੍ਹਾਂ ਜਿਹੜਾ ਗਰੀਬ ਹੈ, ਜੇ ਉਹਨੂੰ ਫ੍ਰੀ ਬਿਜਲੀ ਦੀ ਲੋੜ ਹੈ, ਜੇ ਉਹਦੇ ਕੋਲ ਸਾਧਨ ਨਹੀਂ ਹੈ, ਹਾਂ ਉਹਨਾਂ ਨੂੰ ਤੁਸੀਂ ਦਿਓ। ਸੋ ਇਸ ਕਰਕੇ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਨੇ ਇਹ ਪ੍ਰੋਪਰ ਨਹੀਂ ਹੈਗੀਆਂ। ਇਹਨਾਂ ਨੂੰ ਜਿਹੜਾ ਹੈ ਜੋ ਵੀ ਕੁਛ ਹੈ ਉਹ ਕੇਂਦਰਿਤ ਕਰਕੇ, ਇੱਕ ਫੋਕਸ ਕਰਕੇ ਜਿਹੜੀਆਂ ਸਹੂਲਤਾਂ ਦੇਣੀ ਚਾਹੀਦੀਆਂ।
ਢੀਂਡਸਾ ਸਾਹਿਬ, ਇਹ ਗੱਲ ਹੋ ਗਈ ਸਰਕਾਰ ਦੀ ਕਾਰਗੁਜ਼ਾਰੀ ਦੀ। ਇਹ ਸਾਰਾ ਕੁਝ ਤਾਂ ਤੁਸੀਂ ਵਿਰੋਧੀ ਧਿਰ ਚੋਂ ਹੁਣ ਇਸ ਸਮੇਂ, ਇਸ ਮੌਜੂਦਾ ਦੌਰ ਦੇ ਵਿੱਚ ਜਦੋਂ ਪੰਜਾਬ ਦੀਆਂ ਸਾਰੀਆਂ ਸਥਿਤੀਆਂ ਬਦਲ ਚੁੱਕੀਆਂ ਨੇਗੀਆਂ, ਪੰਜਾਬ ਦਾ ਜਿਹੜਾ ਕੈਨਵਸ ਹੈ, ਪੋਲੀਟੀਕਲ ਕੈਨਵਸ ਹੈ, ਉਹਦੇ ਉੱਤੇ ਬਹੁਤ ਵੱਡਾ ਚੇਂਜ ਹੈ ਇਸ ਸਮੇਂ। ਉਸ ਚੇਂਜ ਦੇ ਵਿੱਚ ਅਕਾਲੀ ਸਿਆਸਤ ਹੈ ਜਿਹੜੀ ਉਸ ਕੈਨਵਸ ਦੇ ਹਾਸ਼ੀਏ 'ਤੇ ਜਾ ਚੁੱਕੀ ਹੈ ਇਸ ਸਮੇਂ ਜੇ ਦੇਖਿਆ ਜਾਵੇ, ਚਾਹੇ ਉਹ ਇਲੈਕਟੋਰਲ ਪੋਜੀਸ਼ਨ 'ਚ ਵੀ ਦੇਖ ਲਈਏ ਤੇ ਚਾਹੇ ਆਮ ਵੀ ਦੇਖ ਲਈਏ, ਉਹ ਇੱਕ ਹਾਸ਼ੀਏ 'ਤੇ ਹੈ। ਇਸ ਅਕਾਲੀ ਸਿਆਸਤ ਨੂੰ ਇਸ ਮੁੱਦੇ 'ਤੇ ਆਪਾਂ ਕਿਵੇਂ ਦੇਖੀਏ ਕਿ ਇਹ ਅਕਾਲੀ ਸਿਆਸਤ ਜਦੋਂ ਇੱਕ ਸਮੇਂ ਬਹੁਤ ਪੰਜਾਬ ਦੀ ਲੀਡ ਕਰਦੀ ਧਿਰ ਸੀਗੀ ਅਕਾਲੀ ਸਿਆਸਤ, ਅਕਾਲੀਆਂ ਨੇ ਲੀਡ ਕੀਤਾ ਵੱਡੇ ਵੱਡੇ ਮੁੱਦਿਆਂ ਨੂੰ, ਪਰ ਹੁਣ ਇਸ ਸਮੇਂ ਸਿਰਫ ਤੇ ਸਿਰਫ ਮੁੱਖ ਮੰਤਰੀ ਕਹਿੰਦੇ ਆ ਕਿ ਵੀ ਇਹ ਤਾਂ ਕੁਲਚਿਆਂ ਦੇ ਉੱਤੇ ਮੋਰਚੇ ਲਾਉਣ ਜੋਗੇ ਰਹਿ ਗਏ।
ਦੇਖੋ, ਮੁੱਖ ਮੰਤਰੀ ਜੋ ਮਰਜ਼ੀ ਕਹਿੰਦੇ, ਮੁੱਖ ਮੰਤਰੀ ਦੀ ਹੁਣ ਗੱਲ ਤੇ ਕੋਈ ਵਿਸ਼ਵਾਸ ਵੀ ਨਹੀਂ ਕਰਦਾ। ਪਰ ਗੱਲ ਇਹ ਵੀ ਸਾਨੂੰ ਇਸ ਗੱਲ ਦਾ ਦੁੱਖ ਤਾਂ ਹੈ ਵੀ ਜਿਹੜੀ ਅਕਾਲੀ ਸਿਆਸਤ ਹੈ ਹਾਸ਼ੀਏ ਤੇ ਚਲੇਗੀ, ਕਿਉਂਕਿ ਪੰਜਾਬ ਵਾਸਤੇ ਅਕਾਲੀ ਦਲ ਦਾ ਜਿਉਂਦਾ ਰਹਿਣਾ, ਅਕਾਲੀ ਦਲ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਕੱਲੀ ਇਕੱਲੀ ਪੰਜਾਬ ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਬਾਕੀ ਸਾਰੀ ਕੇਂਦਰੀ ਪਾਰਟੀਆਂ ਨੇ, ਉਹਨਾਂ ਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂ। ਉਹ ਠੀਕ ਹੈ ਸਿਆਸਤ ਦੇ ਰੂਪ 'ਚੋਂ ਆਪਦੀ ਉਹ ਸਿਆਸਤ ਖੇਡਦੇ ਨੇ, ਲੋਕ ਉਹਨਾਂ ਦੇ ਕੇਂਦਰੀ ਪਾਰਟੀਆਂ ਮਗਰ ਵੀ ਲੱਗਦੇ ਨੇ, ਐਸੀ ਗੱਲ ਨਹੀਂ। ਪਰ ਜੇ ਆਪਾਂ ਲੰਬੇ ਸਮੇਂ ਲਈ ਦੇਖੀਏ, ਹਰ ਕੋਈ ਜਿਹੜਾ ਕੋਈ ਅੱਜ ਅਕਾਲੀ ਦਲ ਨੂੰ ਜਿਹਨੇ ਵੋਟ ਨਹੀਂ ਵੀ ਪਾਈ, ਉਹ ਵੀ ਇਸ ਗੱਲ ਤੋਂ ਕਿਤੇ ਨਾ ਕਿਤੇ ਉਹਦੇ ਮਨ 'ਚ ਹੈ ਵੀ ਅਕਾਲੀ ਦਲ ਖਤਮ ਨਹੀਂ ਹੋਣਾ ਚਾਹੀਦਾ, ਕਿਉਂਕਿ ਜੇ ਪੰਜਾਬ ਦੀ ਕੋਈ ਕਦੇ ਵੀ ਕੋਈ ਭਵਿੱਖ ਵਿੱਚ ਜਾਂ ਕਦੇ ਕੋਈ ਲੜਾਈ ਲੜੇਗਾ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਲੜ ਸਕਦਾ, ਕਿਉਂਕਿ ਇੱਕ ਇਤਿਹਾਸ ਵੀ ਹੈ ਸ਼੍ਰੋਮਣੀ ਅਕਾਲੀ ਦਲ ਦਾ, ਇੱਕ ਵਿਚਾਰਧਾਰਾ ਵੀ ਹੈ। ਸੋ ਅਕਾਲੀ ਦਲ ਨੂੰ ਕਿਸ ਤਰੀਕੇ ਨਾਲ ਮੁੜ ਸੁਰਜੀਤ ਹੋਣਾ ਚਾਹੀਦਾ ਹੈ, ਹੋਰ ਚੀਜ਼ਾਂ ਇਹ ਚੀਜ਼ਾਂ ਵਿਚਾਰਨ ਵਾਲੀਆਂ, ਤੇ ਅਕਾਲੀ ਦਲ ਨੂੰ ਦੀ ਮਜ਼ਬੂਤੀ ਪੰਜਾਬ ਦੇ ਵਾਸਤੇ ਜਿਹੜੀ ਹੈ ਇੱਕ ਜ਼ਰੂਰੀ ਹੈ।
ਮਜ਼ਬੂਤੀ ਤਾਂ ਜ਼ਰੂਰੀ ਹੈ, ਪਰ ਇਹ ਕਿਵੇਂ ਹੋਊਗੀ, ਵੱਡਾ ਪ੍ਰਸ਼ਨ ਇਸ ਸਮੇਂ ਹੈ। ਤੁਸੀਂ ਅਲੱਗ ਹੋ ਅਕਾਲੀ ਦਲ ਨਾਲੋਂ, ਬਹੁਤ ਸਾਰੇ ਧੜੇ ਹੋਰ ਵੀ ਛੋਟੇ ਵੱਡੇ ਅਲੱਗ ਨੇ, ਇਹ ਕਿਸ ਤਰ੍ਹਾਂ ਨਾਲ ਇਹਦੀ ਕਿਵੇਂ ਕਿਵੇਂ ਕੰਪੋਜੀਸ਼ਨ ਕਿਵੇਂ ਹੋਊ?
ਦੇਖੋ, ਅਸੀਂ ਕਦੇ ਵੀ ਨਹੀਂ ਚਾਹਾਂਗੇ ਵੀ ਅਕਾਲੀ ਦਲ ਕਮਜ਼ੋਰ ਹੋਵੇ, ਪਰ ਸਾਡੇ ਜਿਹੜੀ ਮੌਜੂਦਾ ਅਕਾਲੀ ਦਲ ਦੀ ਲੀਡਰਸ਼ਿਪ ਸੀ ਉਹਨਾਂ ਨਾਲ ਕੋਈ ਜਿਹੜੇ ਮਤਭੇਦ ਸੀ ਵਿਚਾਰਧਾਰਕ, ਕੋਈ ਸਾਡੀ ਨਿੱਜੀ ਲੜਾਈ ਨਹੀਂ ਕਿਸੇ ਨਾਲ, ਵਿਚਾਰਕ ਮਤਭੇਦ ਸੀ। ਤੇ ਆ ਪਿੱਛੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ, ਜੋ ਕੁਛ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਜਾਂ ਸਰਕਾਰ ਸਮੇਂ ਸ਼ਹੀਦ ਹੋਏ ਦੋ ਨੌਜਵਾਨ, ਉਹਨਾਂ ਬਾਰੇ, ਉਹਨਾਂ ਘਟਨਾਵਾਂ ਬਾਰੇ ਅਫਸੋਸ ਜ਼ਾਹਰ ਕੀਤਾ। ਇੱਕ ਚੰਗੀ ਸ਼ੁਰੂਆਤ ਕੀਤੀ ਹੈ ਉਹਨਾਂ ਨੇ, ਪਰ ਹੁਣ ਸਾਡੀ ਪਾਰਟੀ ਵਿਚਾਰੇਗੀ ਵੀ 23 ਤਰੀਕ ਨੂੰ ਅਸੀਂ ਮੀਟਿੰਗ ਸੱਦੀ ਹੈ, ਉਹਦੇ ਵਿੱਚ ਕੀ ਜਿਹੜਾ ਹੈ ਕਿਸ ਚੀਜ਼ ਕਿਸ ਰੂਪ 'ਚ ਜਿਹੜਾ ਹੈ ਅੱਗੇ ਭਵਿੱਖ ਨੂੰ ਅਸੀਂ ਵਿਚਾਰਨਾ, ਉਦੋਂ ਬਾਅਦ ਚਰਚਾ ਤੋਂ ਬਾਅਦ ਕੀ ਸਿੱਟੇ ਆਉਣਗੇ ਉਹ ਫਿਰ ਪਤਾ ਚੱਲੂ।
ਨਹੀਂ ਵੀ ਕਹਿ ਸਕਦੇ ਹਾਂ ਕਿ ਜਿਹੜੇ ਉਹ ਮਤਭੇਦ ਸੀਗੇ, ਖਾਸ ਕਰਕੇ ਜਦੋਂ ਤੁਸੀਂ ਤੁਹਾਡੇ ਪਿਤਾ ਜੀ ਅਲੱਗ ਹੋਏ ਆ ਫਸਟ ਸਟੈਪ ਦੇ ਉੱਤੇ, ਕਿ ਜਿਹੜੀ ਬੇਅਦਬੀ ਦੀਆਂ ਇਹ ਸਾਰੀਆਂ ਚੀਜ਼ਾਂ ਸੀਗੀਆਂ ਇਹੀ ਸੀ, ਕੀ ਇਹ ਰਿਜ਼ੋਲਵ ਹੋ, ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਹੁਣ ਰਿਜ਼ੋਲਵ ਹੋ ਚੁੱਕੀਆਂ ਹੋਣਗੀਆਂ?
ਦੇਖੋ, ਰਿਜ਼ੋਲਵ ਨਹੀਂ ਮੈਂ ਕਹਿੰਦਾ, ਪਰ ਇਹ ਗੱਲ ਹੈ ਵੀ ਦੇਖੋ ਕਿਤੇ ਨਾ ਕਿਤੇ ਜਦ ਆਪਾਂ ਹੁਣ ਗੱਲ ਕਰ ਰਹੇ ਹਾਂ ਵੀ ਅਕਾਲੀ ਦਲ ਕਮਜ਼ੋਰ ਹੋ ਰਿਹਾ, ਇੱਕ ਤਾਂ ਤੁਹਾਡੇ ਮਨ 'ਚ ਉਹ ਗੱਲ ਹੈ, ਇੱਕ ਸਾਡੇ ਜਿਹੜੇ ਮਤਭੇਦ ਨੇ ਉਹ ਮਨ 'ਚ ਹੁੰਦੀ ਹੈ ਗੱਲ। ਸੋ ਕਿਸੇ ਨਾ ਕਿਸੇ ਦੋਨੇ ਚੀਜ਼ਾਂ ਨੂੰ ਧਿਆਨ ਵਿੱਚ ਰੱਖ ਕੇ ਕੋਈ ਨਾ ਕੋਈ ਜਿਹੜਾ ਫੈਸਲਾ ਲੈਣਾ ਪੈਂਦਾ, ਤੇ ਜੋ ਵੀ ਭਵਿੱਖ ਵਾਸਤੇ ਚੰਗਾ ਹੋਏਗਾ, ਠੀਕ ਹੋਏਗਾ, ਉਹੀ ਪਾਰਟੀ ਜਿਹੜੀ ਹੈ ਫੈਸਲਾ ਕਰੇਗੀ। ਪਰ ਇੱਕ ਜਿਹੜਾ ਹੈ ਘੱਟੋ ਘੱਟ ਇੱਕ ਸ਼ੁਰੂਆਤ ਹੋਈ ਹੈ ਵੀ ਜਿਹੜੀ ਢੀਂਡਸਾ ਸਾਹਿਬ ਗੱਲ ਕਰ ਰਹੇ ਸੀ ਵੀ ਸਭ ਤੋਂ ਪਹਿਲਾਂ ਤਾਂ ਜ਼ਰੂਰੀ ਹੈ ਵੀ ਗਲਤੀਆਂ ਦਾ ਅਹਿਸਾਸ ਹੋਵੇ, ਅਹਿਸਾਸ ਤੋਂ ਬਾਅਦ ਹੀ ਬੰਦਾ ਮਾਫੀ ਮੰਗਦਾ। ਸੋ ਉਹਨਾਂ ਨੇ ਅਹਿਸਾਸ ਤਾਂ ਕੀਤਾ ਵੀ ਸਾਡੇ ਸਮੇਂ ਗਲਤੀਆਂ ਹੋਈਆਂ, ਚਲੋ ਇੱਕ ਸ਼ੁਰੂਆਤ ਹੋਈ ਹੈ, ਉਸ ਤੋਂ ਬਾਅਦ ਹੁਣ ਇਹ ਕਿੱਧਰ ਨੂੰ ਜਾਂਦੀ ਹੈ ਉਹ ਅੱਗੇ ਸਮਾਂ ਦੱਸੂ।
ਇੱਕ ਇਹ ਵੀ ਗੱਲ ਲਗਾਤਾਰ ਕੀਤੀ ਜਾ ਰਹੀ ਸੀ ਕਿ ਵੀ ਜਿਹੜਾ ਅਕਾਲੀ ਦਲ ਦਾ ਗੱਠਜੋੜ ਹੈ ਭਾਰਤੀ ਜਨਤਾ, ਤੁਸੀਂ ਤਾਂ ਪਹਿਲਾਂ ਹੀ NDA ਦੇ ਅੰਦਰ ਪ੍ਰਧਾਨ ਮੰਤਰੀ ਖੁਦ ਢੀਂਡਸਾ ਸਾਹਿਬ ਨੂੰ ਬਾਦਲ ਸਾਹਿਬ ਦਾ ਵਾਰਸ ਦੱਸ ਹਟੇ ਆ, ਕਿਤੇ ਇਹ ਜਿਹੜੀ ਇਹ ਚੀਜ਼ਾਂ ਨੇਗੀਆਂ ਜਾਂ ਜਿਹੜੀ ਕੇਂਦਰ ਦੀ ਸਿਆਸਤ ਹੈ, ਸਪੈਸੀਫਿਕਲੀ NDA ਦੀ ਸਿਆਸਤ ਹੈ, ਉਹ ਦੋਵਾਂ ਧੜਿਆਂ ਨੂੰ ਨੇੜੇ ਲਿਆਉਣ ਦੀ ਕੋਸ਼ਿਸ਼?
ਦੇਖੋ, ਸਾਡੀ ਕੋਈ ਜੇ ਅਸੀਂ ਕਹੀਏ ਵੀ ਕਿਸੇ ਧੜਿਆਂ ਦੇ ਕਰਕੇ ਜਾਂ ਅਸੀਂ ਕੇਂਦਰ ਕਰਕੇ ਕੋਈ ਨੇੜੇ ਆਉਣਾ, ਅਸੀਂ ਤਾਂ ਦੇਖੋ ਇੱਕੋ ਹੀ ਸਾਡਾ ਜਿਵੇਂ ਕਹੀਏ ਸਾਰੇ ਜਿਹੇ ਅਕਾਲੀ ਦਲ ਹੈ ਉਹਨਾਂ ਦੀ ਬੇਸਿਕ ਸਿਧਾਂਤ ਤਾਂ ਇੱਕੋ ਹੀ ਹੈ, ਚਾਹੇ ਅਕਾਲੀ ਦਲ ਸੰਯੁਕਤ ਹੈ, ਚਾਹੇ ਅਕਾਲੀ ਦਲ ਬਾਦਲ ਹੈ ਜਾਂ ਹੋਰ ਅਕਾਲੀ ਦਲ ਨੇ, ਸਿਧਾਂਤਕ ਤੌਰ ਤੇ ਸਾਡੇ ਇੱਕ ਪੰਥਕ ਵਿਚਾਰਧਾਰਾ ਦੇ ਅਧੀਨ ਅਸੀਂ ਸਾਰੇ ਚੱਲਦੇ ਹਾਂ। ਸੋ ਸਾਡੇ ਉਹਨਾਂ ਨਾਲ ਸਮਝੌਤਾ ਹੈ, ਇੱਧਰ ਸਾਡਾ ਜਿਵੇਂ ਕਹਿੰਦੇ ਨੇ ਇੱਕ ਮੂਲ ਹੈ। ਸੋ ਦੋਨਾਂ ਚੀਜ਼ਾਂ 'ਚ ਫਰਕ ਹੈ। ਠੀਕ ਹੈ, ਸਮਝੌਤਾ ਹੁੰਦਾ ਬੀਜੇਪੀ ਦਾ, ਨਹੀਂ ਹੁੰਦਾ, ਉਹ ਸੈਪਰੇਟ ਚੀਜ਼ਾਂ ਨੇ ਉਹ, ਕਿਉਂਕਿ ਬੀਜੇਪੀ ਇੱਕ ਨੈਸ਼ਨਲ ਪਾਰਟੀ, ਉਹਨਾਂ ਨੇ ਆਪਦੇ ਦੇਖਣਾ ਹੈਗਾ ਕਿਵੇਂ ਕਰਨਾ, ਉਹ ਆਪਦੇ ਹਰ ਚੀਜ਼ ਨੂੰ ਵਿਚਾਰਨਗੇ ਆਪਦੇ ਪੁਆਇੰਟ ਆਫ View ਤੋਂ। ਅਸੀਂ ਆਪਦੀ ਜਿਹੜਾ ਸਾਡਾ ਪੰਥਕ ਪੁਆਇੰਟ ਆਫ View ਹੈ, ਜਿਸ ਤਰੀਕੇ ਨਾਲ ਪੰਜਾਬ ਦੇ ਪੁਆਇੰਟ ਆਫ View ਤੋਂ ਅਸੀਂ ਵਿਚਾਰਨਾ ਹੈਗਾ। ਸੋ ਠੀਕ ਹੈ, ਸਾਡਾ ਉਹਨਾਂ ਨਾਲ ਤਾਲਮੇਲ ਜ਼ਰੂਰ ਹੈ, ਅਸੀਂ ਸਾਡਾ ਕਿਉਂਕਿ ਅਸੀਂ ਇਕੱਠੇ ਹਾਂ, ਤਾਲਮੇਲ ਰੱਖਣਾ ਵੀ ਬਣਦਾ, ਪਰ ਜੋ ਵੀ ਫੈਸਲਾ ਹੋਊਗਾ ਉਹ ਸਾਡੀ ਆਪਦੇ ਇੰਟਰਨਲ ਸਾਡੀ ਜਿਹੜੀਆਂ ਨੇ ਚਰਚਾਵਾਂ ਤੇ ਸਾਡੇ ਜੋ ਹਾਲਾਤ ਅਕਾਲੀ ਦਲ ਦੇ ਤੇ ਭਵਿੱਖ, ਉਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖ ਕੇ ਫੈਸਲਾ ਹੋਊਗਾ।
ਢੀਂਡਸਾ ਸਾਹਿਬ, ਸੰਗਰੂਰ ਦੀ ਗੱਲ ਕਰਦੇ ਹਾਂ। ਸੰਗਰੂਰ ਦੀ ਸਿਆਸਤ ਵਾਈਬ੍ਰੈਂਟ ਰਹੀ ਹੈ, ਤੁਹਾਡੇ ਪਰਿਵਾਰ ਦੇ ਨਾਲ ਜੁੜੀ ਰਹੀ ਹੈ ਲੰਬਾ ਸਮਾਂ। ਹੁਣ ਵੀ ਜਦੋਂ ਮੁੱਖ ਮੰਤਰੀ ਪਹਿਲਾ ਇਲੈਕਸ਼ਨ ਲੜਦੇ ਨੇਗੇ ਇੱਥੋਂ, ਵੱਡੇ ਢੀਂਡਸਾ ਸਾਹਿਬ ਉਹਨਾਂ ਦੇ ਖਿਲਾਫ ਲੜਦੇ ਨੇ, ਵੱਡੇ ਢੀਂਡਸਾ ਸਾਹਿਬ ਹਾਰ ਵੀ ਜਾਂਦੇ ਆ। ਉਸ ਸਮੇਂ ਹਾਰ ਤੋਂ ਬਾਅਦ ਤੇ ਪਹਿਲਾਂ ਮੁੱਖ ਮੰਤਰੀ ਦੀਆਂ ਰੈਲੀਆਂ 'ਚ ਅਕਸਰ ਹੀ ਇਹ ਸ਼ਬਦ ਵਰਤਦੇ ਸੀਗੇ ਵੀ ਢੀਂਡਸੇ ਮਾਂਜ ਤੇ। ਕੀ ਉਦੋਂ ਗੁੱਸਾ ਨਹੀਂ ਸੀ ਆਉਂਦਾ?
ਨਹੀਂ, ਦੇਖੋ ਗੱਲ ਇਹ ਹੈ, ਇਹ ਤਾਂ ਗੁੱਸਾ ਤਾਂ ਉਸ ਚੀਜ਼ ਤੋਂ ਕਰੋ ਜੇ ਕੋਈ ਤੁਸੀਂ ਕਿਸੇ ਬਾਰੇ ਉਹ ਤੁਹਾਨੂੰ ਮਨ 'ਚ ਜਦ ਕੋਈ ਉਹੀ ਨਹੀਂ ਹੈਗਾ। ਸਾਨੂੰ ਕੀ ਉਹਦਾ ਕਹਿਣਾ ਹੈ, ਉਹ ਆਪਦੇ ਆਪ ਨੂੰ ਨੀਵਾਂ ਦਿਖਾ ਰਿਹਾ, ਸਾਨੂੰ ਨੀਵਾਂ ਨਹੀਂ ਦਿਖਾ ਰਿਹਾ। ਮਾਂ ਤੇ ਇਹੋ ਜਿਹੀ ਸ਼ਬਦਾਵਲੀ ਉਹਨਾਂ ਨੂੰ ਜਿਹੜੀ ਹੈ ਸ਼ੋਭਦੀ ਹੈ ਜਿਹੜੇ ਇਹੋ ਜਿਹੀ ਸੋਚ ਰੱਖਦੇ ਆ। ਅਸੀਂ ਕਦੇ ਕੋਈ ਇਹ ਤਾਂ ਦੇਖੋ ਪਰਮਾਤਮਾ ਨਾ ਕਿਸੇ ਨੂੰ ਮਾਂਜੇ, ਕੋਈ ਕਿਸੇ ਨੂੰ ਮਾਂਜ ਨਹੀਂ ਸਕਦਾ। ਤੇ ਦੂਜੀ ਗੱਲ, ਸਿਆਸਤ ਦੇ ਵਿੱਚ ਉਤਾਰ ਚੜ੍ਹਾਅ ਚੱਲਦੇ ਰਹਿੰਦੇ ਆ, ਇਹ ਇੱਕ ਸਿਆਸਤ ਦਾ ਹਿੱਸਾ ਹੈ, ਤੁਹਾਨੂੰ ਲੈ ਕੇ ਚੱਲਣਾ ਚਾਹੀਦਾ। ਕੋਈ ਭਗਵੰਤ ਮਾਨ ਦੀ ਵੀ ਤੂਤੀ ਹਮੇਸ਼ਾ ਹੀ ਨਹੀਂ ਵੱਜੀ ਜਾਣੀ, ਇਹਨਾਂ ਦਾ ਵੀ ਉਤਾਰ ਆਊਗਾ। ਤੇ ਸੋ ਇਸ ਕਰਕੇ ਇਸ ਚੀਜ਼ ਨੂੰ ਕਿਸੇ ਨੂੰ ਗਰੂਰ ਵੀ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਕੋਈ ਮਨ ਤੇ ਲੈਣੀ ਚਾਹੀਦੀ ਜੇ ਕੋਈ ਤਾਕਤ ਆ ਜੇ ਵੀ ਇਹ ਬਹੁਤ ਵੱਡੀ ਮੈਨੂੰ ਚੀਜ਼ ਮਿਲ ਗਈ। ਇਹ ਸਾਰੀ ਲੋਕਾਂ ਦੀ ਦੇਣ ਹੈ। ਸਾਨੂੰ ਪਹਿਲਾਂ ਲੋਕਾਂ ਨੇ ਮਾਣ ਸਤਿਕਾਰ ਦਿੱਤਾ, ਜੇ ਲੋਕਾਂ 'ਚ ਕੋਈ ਗੱਲ ਸੀ ਨਹੀਂ ਵੋਟਾਂ ਪਾਈਆਂ ਤਾਂ ਅਸੀਂ ਉਹਦੇ ਅੱਗੇ ਵੀ ਸਿਰ ਝੁਕਾਉਂਦੇ ਹਾਂ। ਪਰ ਜਿਹੜੀ ਭਗਵੰਤ ਮਾਨ ਦੀ ਗੱਲ ਹੈ ਵੀ ਉਹ ਕਹਿੰਦੇ ਵੀ ਅਸੀਂ ਮਾਨ, ਤਾਂ ਭਗਵੰਤ ਸਿੰਘ ਮਾਨ ਕੋਈ ਚੀਜ਼ ਨਹੀਂ ਹੈ ਜਿਹੜਾ ਕੋਈ ਕੁਝ ਕਰ ਸਕੇ। ਇਹ ਸਾਰੀ ਲੋਕਾਂ ਦੀ ਉਹ ਹੈ। ਲੋਕ ਫੇਰ ਸਮੇਂ ਦੇ ਨਾਲ ਫੇਰ ਬਦਲਾਅ ਆ ਜਾਂਦੇ ਨੇ। ਤੁਸੀਂ ਦੇਖ ਲਿਓ, ਸਮਾਂ ਆਊਗਾ ਜਦ ਇਹ ਆਮ ਆਦਮੀ ਪਾਰਟੀ ਵੀ ਹਾਸ਼ੀਏ ਤੇ ਚੱਲ ਜਾ ਸਕਦੀ ਹੈ। ਤੇ ਸੋ ਇਸ ਕਰਕੇ ਬਾਹਲਾ ਗਰੂਰ ਜਿਹੜਾ ਉਹਨਾਂ ਨੇ ਕਰਦੇ ਆ, ਉਹਨੂੰ ਬਾਹਲਾ ਕਰਨ ਦੀ ਲੋੜ ਨਹੀਂ ਇਸ ਚੀਜ਼ ਦੀ।
ਤੁਸੀਂ ਜਦੋਂ ਖਜ਼ਾਨਾ ਮੰਤਰੀ ਸੀ, ਖਾਸ ਕਰਕੇ ਸੰਗਰੂਰ ਜ਼ਿਲ੍ਹੇ ਦੇ ਅੰਦਰ ਤੇ ਦੋ ਹਲਕਿਆਂ ਦੇ ਅੰਦਰ, ਲਹਿਰੇ ਤੇ ਸੰਗਰੂਰ ਦੇ ਅੰਦਰ ਖਜ਼ਾਨੇ ਦਾ ਮੂੰਹ ਬਹੁਤ ਵੱਡੇ ਪੱਧਰ 'ਤੇ ਅਸੀਂ ਖੁੱਲ੍ਹਿਆ ਵੇਖਿਆ ਆ। ਬਹੁਤ ਸਾਰੀਆਂ ਗ੍ਰਾਂਟਾਂ ਪਿੰਡਾਂ ਤੇ ਸ਼ਹਿਰਾਂ ਨੂੰ ਆਉਂਦੀਆਂ ਰਹੀਆਂ ਨੇ, ਪਰ ਜਿਹੜੇ ਗਰਾਊਂਡ ਲੈਵਲ ਦੇ ਉੱਤੇ ਇੱਕ ਚੀਜ਼ ਬੜੀ ਦੇਖਣ ਨੂੰ ਮਿਲੀ ਜਾਂ ਇੱਕ ਖੁੰਡ ਚਰਚਾ ਸੀ ਕਿ ਪੈਸਾ ਆਇਆ ਜ਼ਰੂਰ ਹੈ, ਪਰ ਉਹ ਸਰਪੰਚਾਂ ਦੇ ਘਰਾਂ 'ਚ ਖੱਪ ਗਿਆ, ਸਰਪੰਚਾਂ ਤੱਕ ਸੀਮਿਤ ਰਹਿ ਗਿਆ। ਪਿੰਡ ਤੇ ਜੇ ਲੱਗਿਆ ਤਾਂ 70 ਚੋਂ 100 ਚੋਂ 70% ਲੱਗਿਆ, 50 ਲੱਗਿਆ, 25 ਲੱਗਿਆ।
ਦੇਖੋ, ਸਾਡਾ ਗੱਲ ਇਹ ਹੈ ਵੀ ਇੱਕ ਲੋਕਤੰਤਰ ਦੇ ਵਿੱਚ ਇੱਕ ਪ੍ਰਕਿਰਿਆ ਬਣੀ ਹੈ।
ਵੀ ਇਹ ਸਿਸਟਮ ਹੈ, ਤਿੰਨ ਟਾਇਰ ਜਿਹੜੀ ਹੈ ਸਿਸਟਮ ਹੈ। ਲੋਕਲ ਗਵਰਨਮੈਂਟ ਜਿਹਦੇ ਵਿੱਚ ਪੰਚ ਸਰਪੰਚ ਆ ਜਾਂਦੇ ਨੇ ਤੇ ਦੂਜੇ ਆ ਜਾਂਦੀ ਹੈ ਜਿਹੜੀ ਹੈ ਸਟੇਟ ਸੈਂਟਰ।
ਸਟੇਟ।
ਸੋ ਹਰ ਕਿਸੇ ਦਾ ਅਧਿਕਾਰ ਹੈ। ਅਸੀਂ ਤਾਂ ਜੋ ਗ੍ਰਾਂਟ ਦੇਣੀ ਹੈ ਜਾਂ ਅਸੀਂ ਮਹਿਕਮਿਆਂ ਨੂੰ ਦੇ ਸਕਦੇ ਹਾਂ ਜਾਂ ਅਸੀਂ ਪੰਚਾਇਤਾਂ ਨੂੰ ਦੇਣੀ ਹੈ। ਅੱਗੇ ਉਹਨਾਂ ਦੀ ਆਪਦੀ ਜਿਹੜੀ ਹੈ ਚੀਜ਼ ਦੀ ਜਵਾਬਦੇਹ ਨੇ ਉਹ। ਜਿਹੜਾ ਕੋਈ ਕਿਸੇ ਤੇ ਜੇ ਕੋਈ ਖਾਊਗਾ, ਅਗਲਾ ਜਵਾਬਦੇਹ ਉਹਨੂੰ, ਅਗਲੇ ਨੂੰ ਤਾਂ ਹੀ ਕਈ ਕਈ ਪੇਸ਼ੀਆਂ ਭੁਗਤ ਰਹੇ ਨੇ। ਜਾਂ ਤਾਂ ਅਸੀਂ ਕੋਈ ਗ੍ਰਾਂਟ ਦੇਣ ਵੇਲੇ ਕਿਸੇ ਤੋਂ ਇੱਕ ਵੀ ਰੁਪਈਆ ਲਿਆ ਹੋਵੇ ਤਾਂ ਅਸੀਂ ਦੇਣਦਾਰ ਵੀ ਜੀ ਦੇਖੋ ਇਹ ਤਾਂ ਤੇ ਪੈਸੇ ਲੈ ਕੇ ਗ੍ਰਾਂਟਾਂ ਵੰਡਣੀਆਂ। ਹੁਣ ਜੇ ਕੋਈ ਅੱਗੇ ਬੰਦਾ ਲੋਕਾਂ ਦਾ ਚੁਣੇ ਹੋਏ ਨੇ ਉਹ, ਜੇ ਅਸੀਂ ਉਹਨਾਂ ਨੂੰ ਨਹੀਂ ਦਿੰਦੇ ਫਿਰ ਵੀ ਅਸੀਂ ਮਾੜੇ ਆ ਵੀ ਦੇਖੋ ਆਖਰ ਅਸੀਂ ਵੀ ਤਾਂ ਉਸੇ ਪ੍ਰਣਾਲੀ ਚੋਂ ਚੁਣ ਕੇ ਆਏ ਹਾਂ। ਜੇ ਅਸੀਂ ਚੁਣੇ ਹੋਏ ਬੰਦੇ ਦੀ ਨੁਮਾਇੰਦੇ ਦੀ ਅਸੀਂ ਕਦਰ ਨਹੀਂ ਕਰਾਂਗੇ ਤਾਂ ਫਿਰ ਸਾਡੇ ਨਾਲੋਂ ਕੋਈ ਜਿਹੜਾ ਮਾੜਾ ਕੀ ਹੋ ਸਕਦਾ? ਲੋਕਾਂ ਦੇ ਚੁਣੇ ਹੋਏ ਨੇ, ਹਾਂ ਉਹ ਲੋਕਾਂ ਨੂੰ ਜਵਾਬਦੇਹ ਨੇ। ਅਸੀਂ ਆਪਦੇ ਜਿੰਨੇ ਲੋਕਾਂ ਨੇ ਸਾਨੂੰ ਚੁਣਿਆ ਸੀ ਉਹਨਾਂ ਨੂੰ ਜਵਾਬਦੇਹ, ਸਰਪੰਚ ਆਪਦੇ ਲੋਕਾਂ ਨੂੰ ਜਵਾਬਦੇਹ ਨੇ। ਜੇ ਮਾੜਾ ਕਰਨਗੇ ਤਾਂ ਅੱਗੇ ਲੋਕ ਉਹਨਾਂ ਨੂੰ ਮਾੜਾ ਉਹ ਕਹਿਣਗੇ, ਲੋਕ ਉਹਨਾਂ ਨੂੰ ਉਹ ਕਰਨਗੇ। ਤੇ ਜੇ ਆਪਾਂ ਕਹੀਏ ਵੀ ਸਾਰੇ ਸਰਪੰਚ ਮਾੜੇ ਨੇ, ਇਹ ਵੀ ਨਹੀਂ ਠੀਕ ਹੈ। ਬਹੁਤ ਸਰਪੰਚਾਂ ਨੇ ਗੜਬੜਾਂ ਵੀ ਕੀਤੀਆਂ, ਬਹੁਤ ਚੰਗੇ ਕੰਮ ਵੀ ਕੀਤੇ ਨੇ, ਬਹੁਤ ਕੰਮ ਡਿਪਾਰਟਮੈਂਟਸ ਰਾਹੀਂ ਵੀ ਵਿਕਾਸ ਹੋਇਆ, ਸੜਕਾਂ ਜਿਹੜੀਆਂ ਬਣੀਆਂ, ਕੋਈ ਨਹਿਰਾਂ ਬਣੀਆਂ, ਅੰਡਰਗਰਾਉਂਡ ਪਾਈਪਾਂ ਪਈਆਂ, ਖਾਲ ਬਣੇ, ਮਹਿਕਮਿਆਂ ਰਾਹੀਂ ਕੀਤੇ ਨੇ। ਮਹਿਕਮਿਆਂ ਵਿੱਚ ਵੀ ਕਈ ਵਾਰ ਅਫਸਰ ਕਰ ਜਾਂਦੇ ਨੇ ਗੜਬੜ, ਪਰ ਉਹਦੇ ਵਾਸਤੇ ਜੇ ਅਸੀਂ ਇਹ ਸੋਚ ਕੇ ਵੀ ਜੀ ਇਹਨਾਂ ਨੇ ਤਾਂ ਕੋਈ ਖਾ ਨਾ ਜਾਵੇ, ਅਸੀਂ ਪੈਸੇ ਨਾ ਦਈਏ, ਉਹ ਵੀ ਕੋਈ ਠੀਕ ਨਹੀਂ, ਉਹ ਉਦੋਂ ਵੀ ਨਹੀਂ ਹੈਗਾ।
ਨਹੀਂ ਨਹੀਂ, ਉਹ ਤਾਂ ਪੋਸੀਬਲ ਨਹੀਂ ਹੈ।
ਹਾਂ, ਇਹ ਹੈ ਵੀ ਸਾਨੂੰ ਆਖਰ ਤਾਂ ਲੋਕਾਂ ਨੇ ਦੇਖਣਾ, ਲੋਕਾਂ ਨੇ ਸਹੀ ਲੋਕਾਂ ਦੀ ਚੋਣ ਕਰਨਗੇ ਤਾਂ ਲੋਕਾਂ ਦਾ ਫਾਇਦਾ ਹੋਊਗਾ। ਜੇ ਮਾੜੇ ਚੁਣਨਗੇ ਤਾਂ ਫਿਰ ਤੁਸੀਂ ਉਹਦਾ ਨਤੀਜਾ ਵੀ ਤੁਸੀਂ ਖੁਦ ਹੀ ਦੇਖ ਰਹੇ ਹੋ। ਹੁਣ ਵੀ ਲੋਕ ਨੂੰ ਦੇਖਣਾ ਪੈ ਰਿਹਾ, ਮਾੜਾ ਸਰਪੰਚ ਚੁਣਨਗੇ ਤਾਂ ਮਾੜਾ ਹੋਊ, ਮਾੜਾ MLA ਚੁਣਨਗੇ ਤਾਂ ਉਹਦਾ ਨੁਕਸਾਨ ਲੋਕਾਂ ਨੂੰ ਹੋਣਾ। ਸੋ ਇਹ ਆਖਰ ਮੈਂ ਸਮਝਦਾ ਵੀ ਅਲਟੀਮੇਟਲੀ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਵੀ ਚੰਗੇ ਬੰਦੇ ਦੀ ਚੋਣ ਕਰਨਗੇ ਤਾਂ ਉਹਨਾਂ ਦਾ ਫਾਇਦਾ ਹੋਊਗਾ। ਜੇ ਕਿਸੇ ਮਾੜੇ ਨੂੰ ਤੁਸੀਂ ਇੱਕ ਵਾਰੀ ਇਮੋਸ਼ਨਲ ਹੋ ਕੇ ਵੋਟ ਪਾ ਜਾਂਦੇ ਹੋ ਤਾਂ ਫਿਰ ਅਲਟੀਮੇਟਲੀ ਤਾਂ ਨੁਕਸਾਨ ਲੋਕਾਂ ਦਾ ਹੀ ਹੈ ਨਾ।
ਲੋਕ ਸਭਾ ਯਾਨੀ ਮੁਹਾਨੇ 'ਤੇ ਆ ਗਈ, 2-2.5 ਮਹੀਨੇ ਦਾ ਸਮਾਂ, ਉਹ ਤੋਂ ਬਾਅਦ ਪ੍ਰੋਸੈਸ ਚੱਲ ਪੈਣਾ। ਕੀ ਤੁਸੀਂ ਕੰਟੈਸਟ ਕਰੋਗੇ?
ਨਹੀਂ, ਦੇਖੋ ਮੈਂ ਕੋਈ ਕੀ ਕਹਿ ਸਕਦਾ ਵੀ ਮੈਂ ਕੰਟੈਸਟ ਕਰੂੰਗਾ ਨਹੀਂ ਕਰੂੰਗਾ। ਆਖਰ ਇਹ ਫੈਸਲੇ ਤਾਂ ਪਾਰਟੀਆਂ ਨੇ ਕਰਨੇ ਹੁੰਦੇ, ਗੱਠਜੋੜਾਂ ਨੇ ਕਰਨੇ ਹੁੰਦੇ ਆ ਕਿ ਕਿੱਥੋਂ ਕੋਈ ਕਿਹਨੇ ਲੜਨਾ ਹੈਗਾ। ਹਾਂ, ਜੋ ਸਾਡੀ ਪਾਰਟੀ ਜਾਂ ਜੋ ਫੈਸਲਾ ਹੋਊਗਾ ਅਸੀਂ ਉਹਨੂੰ ਲਾਗੂ ਪੂਰਾ ਉਹਦੇ ਤੇ ਪੂਰਾ ਉਤਰਾਂਗੇ। ਨਾ ਮੈਂ ਪਹਿਲਾਂ ਕਦੇ ਪਾਰਟੀ ਦੇ, ਚਾਹੇ ਮੈਂ ਅਕਾਲੀ ਦਲ 'ਚ ਰਿਹਾ, ਚਾਹੇ ਮੈਂ ਜੋ ਵੀ ਪਾਰਟੀ ਦਾ ਫੈਸਲਾ ਸੀ ਉਹ 'ਤੇ ਹਮੇਸ਼ਾ ਪਹਿਰਾ ਦਿੱਤਾ, ਅੱਗੇ ਵੀ ਦੇਵਾਂਗੇ। ਤੇ ਜੇ ਪਾਰਟੀ ਨੇ ਕਿਸੇ ਹੋਰ ਨੂੰ ਲੜਾਉਣਾ ਠੀਕ ਸਮਝਿਆ, ਅਸੀਂ ਉਹਦੀ ਮਦਦ ਕਰਾਂਗੇ ਜ਼ੋਰ ਲਾ ਕੇ। ਕੋਈ ਸਭ ਦੇ ਵੱਲੋਂ ਮੈਂ ਸਮਝਦਾ ਵੀ ਜਿਹੜਾ ਬੰਦਾ ਸਿੰਸੀਅਰਲੀ ਕੰਮ ਕਰੇ ਫਿਰ ਇਹ ਜ਼ਰੂਰੀ ਨਹੀਂ ਵੀ ਉਹਨੇ ਆਪ ਲੜਨਾ, ਕਿਸੇ ਨੇ ਲੜਨਾ, ਪਰ ਇਹ ਹੈ ਵੀ ਬੰਦੇ ਦੇ ਮਨ 'ਚ ਸਿੰਸੀਅਰਟੀ ਹੋਣੀ ਚਾਹੀਦੀ ਹੈ ਵੀ ਹਾਂ ਮੈਂ ਆਪਦੇ ਦਿਲੋਂ ਕਰਾਂ ਉਹਦੀ।
ਤਾਂ ਇਹ ਸਨ ਸਾਡੇ ਨਾਲ ਪਰਮਿੰਦਰ ਸਿੰਘ ਢੀਂਡਸਾ ਹੋਰੀ। ਤੁਸੀਂ ਸੁਣਿਆ, ਖਾਸ ਕਰਕੇ ਅਕਾਲੀ ਸਿਆਸਤ ਦੇ ਉੱਤੇ ਅਸੀਂ ਇਹਨਾਂ ਦੇ ਵਿਚਾਰ ਜਾਣਨਾ ਚਾਹੁੰਦੇ ਸੀ। ਆਉਂਦੇ ਦਿਨਾਂ ਦੇ ਅੰਦਰ ਪੰਜਾਬ ਦੀ ਅਕਾਲੀ ਸਿਆਸਤ ਦੇ ਅੰਦਰ ਕਾਫੀ ਕੁਝ ਘਟਨਾਵਾਂ ਵੇਖਣ ਨੂੰ ਮਿਲ ਸਕਦੀਆਂ ਨੇ। ਬਕੌਲ ਢੀਂਡਸਾ ਸਾਹਿਬ ਹੋਰਾਂ ਦੇ, ਉਹਨਾਂ ਨੇ ਇਸ਼ਾਰੇ ਵੀ ਕੀਤੇ ਅਤੇ ਖੁੱਲ੍ਹ ਕੇ ਦੱਸਿਆ ਵੀ ਹੈ ਕਿ ਇਸ ਮਾਮਲੇ ਨੂੰ ਲੈ ਕੇ ਜੋ ਅਕਾਲੀ ਦਲ ਦੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਮੌਜੂਦਾ ਲੀਡਰਸ਼ਿਪ ਸੀ, ਉਹਨਾਂ ਦੇ ਵੱਲੋਂ ਕੀਤੀ ਗਈ ਆਪਣੀ ਗਲਤੀ ਦਾ ਅਹਿਸਾਸ ਹੈ। ਉਸ ਤੋਂ ਬਾਅਦ ਜਿਹੜੀਆਂ ਸਥਿਤੀਆਂ ਨੇ ਉਹ ਨਰਮ ਹੋਈਆਂ ਨੇ। ਆਉਂਦੇ ਦਿਨ ਜਿਹੜੇ ਨੇ ਉਹ ਅਕਾਲੀ ਸਿਆਸਤ ਦੇ ਵਿੱਚ ਕਾਫੀ ਕੁਝ ਵੇਖਣ ਨੂੰ ਮਿਲ ਸਕਦਾ ਹੈ ਤੇ ਜਿਸ ਦਾ ਅਸਰ ਪੰਜਾਬ ਦੀ ਪੂਰੀ ਸਿਆਸਤ ਦੇ ਉੱਤੇ ਵੇਖਣ ਨੂੰ ਮਿਲੇਗਾ। ਤੁਸੀਂ punjabi point TV ਦੇ ਨਾਲ ਬਣੇ ਰਹੋ। ਧੰਨਵਾਦ।